ਕਾਫੀ ਸ਼ਾਪ ਵੱਲੋਂ ਇੱਕ ਚੈਲੰਜ ਲੈ ਕੇ ਆਇਆ ਸੀ, ਗੋਲਡ ਬਾਰ ਚੈਲੰਜ। ਤੁਸੀਂ ਸੋਨੇ ਦੀ ਇੱਟ ਕੱਢੋ ਤੇ ਸਾਡੇ ਤੋਂ 35,000 ਰੁਪਏ ਲੈ ਜਾਓ।
ਗੋਲਡ ਬਾਰ ਜਿਹੜੀ ਲਗਾਈ ਗਈ ਹੈ, ਤਾਂ ਜਿਹੜਾ ਇਹ ਗੋਲਡ ਬਾਰ ਨੂੰ ਕੱਢ ਦੇਵੇਗਾ ਤਾਂ 35,000 ਲੈ ਜਾਵੇਗਾ।
YouTube ਦੀ ਦੇਖਿਆ ਸੀ, ਕੋਈ ਮੇਰਾ ਆਪਦਾ ਕ੍ਰੀਏਟ ਨਹੀਂ ਕੀਤਾ ਹੋਇਆ, ਪਰ ਪੰਜਾਬ 'ਚ ਸ਼ਾਇਦ ਹੋ ਸਕਦਾ ਅਸੀਂ ਪਹਿਲੇ ਹੋਈਏ ਜਿਹੜਾ ਲੈ ਕੇ ਆਈਏ। ਸਾਡੇ ਲਈ ਗੋਲਡ ਦੀ ਇੱਟ ਤਾਂ ਹੈ ਨਹੀਂ, ਪਰ ਇਹ 'ਤੇ ਪਾਲਿਸ਼ ਜ਼ਰੂਰ ਕਰਾਈ ਸੀ ਗੋਲਡ ਦੀ, ਤਾਂ ਅਸੀਂ ਇਹਦਾ ਨਾਮ ਰੱਖਿਆ ਗੋਲਡ ਬਾਰ ਚੈਲੰਜ। ਸਾਡਾ ਕਾਰਟ ਮਾਡਲ ਆ, ਤਾਂ ਅਸੀਂ 35,000 ਰੁਪਏ ਕੈਸ਼ ਇਨਾਮ ਰੱਖਿਆ, ਜੋ ਕਿ ਨਾਲ ਹੀ ਚੱਕੀ ਫਿਰਦੇ ਆ। ਸਰ, ਮੈਂ ਪਹਿਲਾਂ ਪ੍ਰਾਈਵੇਟ ਜੌਬ ਕਰਦਾ ਸੀ, ਮਤਲਬ ਬਹੁਤ ਜਗ੍ਹਾ ਤੇ ਕੀਤਾ। ਉਸ ਤੋਂ ਬਾਅਦ ਆਪਦਾ ਬਿਜ਼ਨਸ ਵੀ ਕਰਿਆਗਾ ਔਰ ਫੇਲ ਹੋ ਕੇ ਆਇਆ ਆਪਣੇ ਬਿਜ਼ਨਸ ਤੋਂ। ਉਸ ਤੋਂ ਬਾਅਦ ਮੈਂ ਕਾਫੀ ਸ਼ਾਪ ਦਾ ਬਿਜ਼ਨਸ ਕਰਿਆ ਪਾਰਟਨਰ ਨਾਲ ਰਲ ਕੇ, ਤੇ ਅੱਜ ਸਾਡੀ ਪਹਿਲਾਂ ਇੱਕ ਸੀ, ਅੱਜ ਸਾਡੀ ਦੋ ਕਾਰਟਾਂ ਨੇ ਸੰਗਰੂਰ 'ਚ ਜੀ।
ਜ਼ਿਲ੍ਹਾ ਸੰਗਰੂਰ ਦੇ ਵਿੱਚ ਕਾਫੀ ਸ਼ੌਪੀ ਵਾਲਿਆਂ ਨੇ ਇੱਕ ਵੱਖਰਾ ਉਪਰਾਲਾ ਕੀਤਾ। ਤਾਂ ਜਿਹੜੀਆਂ ਰੌਣਕਾਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਆ, ਤਾਂ ਹਰ ਕੋਈ ਆਪਣੀ ਕਿਸਮਤ ਅਜ਼ਮਾਉਂਦਾ ਨਜ਼ਰ ਆ ਰਿਹਾ। ਤਸਵੀਰ ਦੇਖ ਸਕਦੇ ਹੋ ਤਾਂ ਤੁਸੀਂ, ਗੋਲਡ ਬਾਰ ਜਿਹੜੀ ਲਗਾਈ ਗਈ ਹੈ, ਤਾਂ ਜਿਹੜਾ ਇਹ ਗੋਲਡ ਬਾਰ ਨੂੰ ਕੱਢ ਦੇਵੇਗਾ ਤਾਂ 35,000 ਲੈ ਜਾਵੇਗਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਤਾਂ 35,000 ਜਿਹੜਾ ਲੈ ਜਾਵੇਗਾ। ਤਾਂ ਗੋਲਡ ਬਾਰ ਲਾਈ ਗਈ ਹੈ, ਤਾਂ ਸਭ ਤੋਂ ਇਹ ਲੈ ਗਏ। ਤਾਂ ਕੋਸ਼ਿਸ਼ ਪੂਰੀ ਜਾਰੀ ਹੈ। ਤਾਂ ਤਸਵੀਰ ਦੇਖ ਸਕਦੇ ਹੋ। ਹਾਂਜੀ।
ਸੋ ਦੋ ਚੀਜ਼ਾਂ ਲੱਗਣਗੀਆਂ ਜੇ, ਜ਼ੋਰ ਤੇ ਪਲੱਸ ਦਿਮਾਗ। ਕੱਲਾ ਜ਼ੋਰ ਨਾ ਲਾਓ, ਦਿਮਾਗ ਵੀ ਲਾਓ ਵੀ ਨਿਕਲੂ ਕਿਵੇਂ ਇਹ। ਇਹ ਅਸੀਂ ਉਹੀ ਨਹੀਂ ਬਣਾਇਆ ਹੋਇਆ ਵੀਰੇ, ਕੱਚੇ ਲੈਵਲ ਤੇ ਨਹੀਂ ਹੈਗਾ, ਵੱਡੇ ਲੈਵਲ ਤੇ ਬਣਾਇਆ ਹੋਇਆ। ਸੋ ਦਿਮਾਗ ਨਾਲ ਕੱਢੋ।
ਤਾਂ ਤਸਵੀਰ ਦੇਖ ਸਕਦੇ ਹੋ, ਤਾਂ ਕਾਫੀ ਸ਼ੌਪੀ ਦੇ ਵੱਲੋਂ ਜਿਹੜਾ ਇਹ ਵੱਖਰਾ ਉਪਰਾਲਾ ਕੀਤਾ ਗਿਆ। ਵੀਰਾ ਵੀ ਮੇਰੇ ਨਾਲ ਮੌਜੂਦ ਹੈ। ਬਾਈ, ਕਿਵੇਂ ਦਿਮਾਗ ਦੇ ਵਿੱਚ ਆਇਆ ਵੀ ਇਹ ਜਿਹੜਾ ਇਦਾਂ ਦਾ ਉਪਰਾਲਾ ਕੀਤਾ ਜਾਵੇ?
ਦੇਖੋ ਜੀ, ਇਹ ਮੈਂ ਤੁਹਾਨੂੰ ਵੈਸੇ ਹੀ ਦੱਸਦਾ, ਇਹ ਮੈਂਨੇ YouTube ਦੀ ਦੇਖਿਆ ਸੀ, ਕੋਈ ਮੇਰਾ ਆਪਦਾ ਕ੍ਰੀਏਟ ਨਹੀਂ ਕੀਤਾ ਹੋਇਆ, ਪਰ ਪੰਜਾਬ 'ਚ ਸ਼ਾਇਦ ਹੋ ਸਕਦਾ ਅਸੀਂ ਪਹਿਲੇ ਹੋਈਏ ਜਿਹੜਾ ਲੈ ਕੇ ਆਈਏ। ਸਾਡੇ ਲਈ ਗੋਲਡ ਦੀ ਇੱਟ ਤਾਂ ਹੈ ਨਹੀਂ, ਪਰ ਇਹ 'ਤੇ ਪਾਲਿਸ਼ ਜ਼ਰੂਰ ਕਰਾਈ ਸੀ ਗੋਲਡ ਦੀ, ਤਾਂ ਅਸੀਂ ਇਹਦਾ ਨਾਮ ਰੱਖਿਆ ਗੋਲਡ ਬਾਰ ਚੈਲੰਜ। ਸਾਡਾ ਕਾਰਟ ਮਾਡਲ ਆ, ਤਾਂ ਅਸੀਂ 35,000 ਰੁਪਏ ਕੈਸ਼ ਇਨਾਮ ਰੱਖਿਆ, ਜੋ ਕਿ ਨਾਲ ਹੀ ਚੱਕੀ ਫਿਰਦੇ ਆ। ਜੇ ਕੋਈ ਵੀ ਵੀਰ ਹੈਗਾ, ਇੱਟ ਕੱਢ ਲਓ ਤੇ 35,000 ਸਾਡੇ ਤੋਂ ਲੈ ਜਾਊਗਾ। ਸਾਡੇ ਚੁੱਭਦਾ ਹੀ ਹੈ 35,000 ਰੁਪਏ।
ਤਾਂ
ਹਾਂਜੀ ਹਾਂ, ਫਿਰ ਅਸੀਂ ਹੋਰ ਕਮਾਵਾਂਗੇ ਨਾ, ਜੇ ਜਾਊਗਾ ਤਾਂ ਵੱਡਾ ਪੈਸਾ ਆਊਗਾ ਜੀ।
ਸਹੀ ਹੈ, ਠੀਕ ਹੈ। ਤਾਂ ਇੱਕ ਅਸੀਂ ਕਹਿ ਸਕਦੇ ਹਾਂ ਐਡਵਰਟਾਈਜ਼ਮੈਂਟ ਦਾ ਇੱਕ ਵੱਖਰਾ ਉਪਰਾਲਾ ਹੈ। ਤਾਂ ਇਹਦੀ ਫੀਸ ਵਗੈਰਾ ਕੀ ਰੱਖੀ ਹੈ?
ਨਹੀਂ ਸਰ, ਇਹਦੀ ਕੋਈ ਫੀਸ ਨਹੀਂ ਹੈਗੀ, ਤੁਸੀਂ ਸਿਰਫ ਮੇਰੀ ਕੌਫੀ ਪੀਓ। ਮਤਲਬ ਹਰੇਕ ਬੰਦੇ ਦਾ ਅਲੱਗ-ਅਲੱਗ ਤਰੀਕਾ ਹੁੰਦਾ ਮਾਰਕੀਟਿੰਗ ਦਾ, ਤਾਂ ਮੇਰਾ ਇਹ ਤਰੀਕਾ ਮਾਰਕੀਟਿੰਗ ਦਾ ਜੋ ਮੈਂ ਤੁਹਾਨੂੰ ਉਰੇ ਗੋਲਡ ਬਾਰ ਚੈਲੰਜ ਲਾ ਕੇ ਲਗਾਇਆ ਜੀ।
ਤਾਂ ਜ਼ਿਹਨ ਦੇ ਵਿੱਚ ਕਿਵੇਂ ਆਇਆ ਕਾਫੀ ਸ਼ੌਪੀ ਦਾ ਕੰਮ ਸ਼ੁਰੂ ਕੀਤਾ ਜਾਵੇ ਸ਼ਹਿਰ ਦੇ ਵਿੱਚ? ਤੁਸੀਂ ਪਹਿਲਾਂ ਕੀ ਕੰਮ ਕਰਦੇ?
ਸਰ, ਮੈਂ ਪਹਿਲਾਂ ਪ੍ਰਾਈਵੇਟ ਜੌਬ ਕਰਦਾ ਸੀ, ਮਤਲਬ ਬਹੁਤ ਜਗ੍ਹਾ ਤੇ ਕੀਤਾ। ਉਸ ਤੋਂ ਬਾਅਦ ਆਪਦਾ ਬਿਜ਼ਨਸ ਵੀ ਕਰਿਆਗਾ ਔਰ ਫੇਲ ਹੋ ਕੇ ਆਇਆ ਆਪਣੇ ਬਿਜ਼ਨਸ ਤੋਂ। ਉਸ ਤੋਂ ਬਾਅਦ ਮੈਂ ਕਾਫੀ ਸ਼ਾਪ ਦਾ ਬਿਜ਼ਨਸ ਕਰਿਆ ਪਾਰਟਨਰ ਨਾਲ ਰਲ ਕੇ, ਤੇ ਅੱਜ ਸਾਡੀ ਪਹਿਲਾਂ ਇੱਕ ਸੀ, ਅੱਜ ਸਾਡੀ ਦੋ ਕਾਰਟਾਂ ਨੇ ਸੰਗਰੂਰ 'ਚ ਜੀ।
ਸਹੀ ਹੈ। ਤਾਂ ਬਹੁਤ ਖੁਸ਼ੀ ਹੁੰਦੀ ਹੋਣਗੀ, ਬਹੁਤ ਲੋਕਾਂ ਨੂੰ ਰੋਜ਼ਗਾਰ ਨਾਲ ਵੀ ਜਿਹੜਾ ਜੋੜਿਆ।
ਹਾਂਜੀ ਹਾਂ, ਸਾਡੇ ਲਈ ਘੱਟੋ ਘੱਟ ਤਿੰਨ ਤੋਂ ਚਾਰ ਮੁੰਡੇ ਕੰਮ ਕਰਦੇ ਨੇ, ਦੋ ਅਸੀਂ ਛੇ ਮੁੰਡੇ ਹਾਂ ਟੋਟਲ, ਅਸੀਂ ਦੋ ਕਾਰਟ ਤੇ ਜੀ।
ਹਾਂਜੀ।
ਤੇ ਤਾਂ ਕਿੰਨੇ ਕੁ ਲੋਕ ਜਿਹੜੇ ਰੋਜ਼ ਅਜ਼ਮਾ ਕੇ ਜਾਂਦੇ ਨੇ ਇਸ ਕਿਸਮਤ ਨੂੰ?
ਡੇਲੀ 200, 250, 300 ਵੀ ਹੋ ਜਾਂਦੇ ਨੇ ਜੀ, ਮਤਲਬ ਡੇਲੀ ਅਜਮਾ ਕੇ ਜਾਂਦੇ ਨੇਗੇ ਜੀ।
ਸਹੀ ਹੈ। ਤਾਂ ਇੰਨੇ ਲੋਕਾਂ ਦੇ ਵਿੱਚ ਕੋਈ ਹੋਰ ਅਜ਼ਮਾਣਾ ਚਾਹੂਗਾ? ਤੁਸੀਂ ਬਈ ਦੇਖੋਗੇ ਟਰਾਈ ਕਰਕੇ?
पहले बंद कर दिया, जब मैं आया था बोले थे बंद है।
ਤਾਂ ਹੁਣ ਅਜ਼ਮਾ ਕੇ ਦੇਖੋਗੇ? ਅਜ਼ਮਾ ਕੇ ਦੇਖੋਗੇ? ਅਭੀ ਕਭੀ ਅਜ਼ਮਾ ਕੇ ਦੇਖੋਗੇ? ਤਾਂ ਜਿਹੜਾ ਭਾਰ ਹੈ ਕਿਤੇ ਨਾ ਕਿਤੇ ਉਹ ਵੀ ਡਰਾਉਂਦਾ ਹੈ। ਤਾਂ ਪਰ ਤਾਂ ਤਸਵੀਰ ਦੇਖ ਸਕਦੇ ਹੋ, ਤਾਂ ਨੌਜਵਾਨ ਨੇ ਜਿਹੜੇ ਤਾਂ ਕੋਸ਼ਿਸ਼ ਵੀ ਕਰ ਰਹੇ ਨੇ ਕਿ ਨਿਕਲ ਸਕਦੀ ਹੈ। ਤਾਂ ਤਸਵੀਰ ਦੇਖ ਸਕਦੇ ਹੋ, ਤਾਂ ਕੋਸ਼ਿਸ਼ ਜਾਰੀ ਹੈ। ਇਹ ਤਾਂ
35,000 ਤੁਹਾਡਾ ਹੀ ਆ, ਤੁਹਾਡੀ ਜੇਬ 'ਚ ਪਾ ਰਿਹਾ ਮੈਂ।
ਨਹੀਂ ਨਹੀਂ ਨਹੀਂ, ਜੇਬ 'ਚ ਤਾਂ ਕੀ ਕਰਨਾ ਬਾਈ।
ਤਾਂ 35,000 ਦਿਖ ਰਿਹਾ ਪਰ ਤਸਵੀਰ 'ਚ।
ਤੁਹਾਡਾ ਹੀ ਆ,
35,000 ਤਾਂ ਦਿੰਦਾ ਬਾਈ।
35,000 ਵੱਲ ਦੇਖ ਕੇ ਕੱਢ ਕੇ ਦੇਖੋ, ਸ਼ਾਇਦ ਲੱਗ ਜੇ।
ਤੁਹਾਡਾ ਨਾਮ ਲਿਖਿਆ ਹੈ ਤੇ ਲਾ ਲਾ ਚੱਕੋ। ਹਾਂ, ਲਓ, ਇਹ ਤੁਹਾਡਾ
ਕੋਈ ਨਹੀਂ, ਕੋਈ ਨਹੀਂ।
ਨਹੀਂ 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 ਬਾਈ, ਚੱਕੀ ਨਹੀਂ ਜਾਂਦੀ।
ਚੱਕੀ ਨਹੀਂ ਆਉਂਦੀ। ਕਿੰਨੇ ਕੁ ਕਿਲੋ ਦੀ ਹੋਣੀ?
ਹੈਗੀ ਆ 12 ਕਿਲੋ ਦੀ ਹੈਗੀ ਆ ਬਾਈ, ਹੋਊਗੀ 11 12 ਕਿਲੋ ਦੀ।
ਤਾਂ ਪਰ ਬਾਈ ਨੇ ਕਿਹਾ, ਕਹਿੰਦਾ ਭਾਰ ਨਾ ਦੇਖੋ, ਦਿਮਾਗ ਨਾਲ ਦੇਖੋ।
ਦਿਮਾਗ ਨਾਲ ਨਿਕਲੂ ਬਾਈ ਭਾਰ।
ਨਿਕਲੂ ਦਿਮਾਗ ਨਾਲ, ਦਿਮਾਗ ਨਾਲ,
ਹਾਂ, ਦਿਮਾਗ ਨਾਲ।
ਬਿਲਕੁਲ ਦਿਮਾਗ ਨਾਲ ਹੀ ਨਿਕਲ, ਉਹ ਨਹੀਂ ਨਿਕਲਦੀ।
ਦਿਮਾਗ ਨਾਲ ਨਿਕਲ ਜਾਊ। ਪਰ ਤਾਂ ਤਸਵੀਰ ਦੇਖ ਸਕਦੇ ਹੋ, ਤਾਂ 35,000 ਤਾਂ ਜ਼ਰੂਰ ਦਰਸਾਉਂਦਾ, ਪਰ ਕੱਢੇਗਾ ਕੌਣ ਇਸ ਗੋਲਡ ਬਾਰ ਨੂੰ? ਤਾਂ ਇੱਕ ਹੋਰ ਕੋਸ਼ਿਸ਼ ਕਰਨਾ ਚਾਹੂਗਾ। ਤਾਂ ਨੇੜੇ ਲੱਗੀ ਇਹ। ਤਾਂ ਜਿਹੜਾ 35,000 ਤਾਂ ਦਿਖਦਾ, ਪਰ ਜਿਹੜਾ ਨੌਜਵਾਨ, ਵੀਰੇ ਇੱਕ ਵਾਰ ਐਡਰੈਸ ਵੀ ਦੱਸ ਦਿਓ ਸਾਡੇ ਦਰਸ਼ਕਾਂ ਨੂੰ।
ਸਾਡਾ ਐਡਰੈਸ ਹੈ ਸੰਗਰੂਰ ਕੋਲਾ ਪਾਰਕ ਜੀ, ਨੀਅਰ ਬੱਸ ਸਟੈਂਡ ਜੀ।
ਤਾਂ ਜਿਹੜਾ ਨੌਜਵਾਨਾਂ ਦੇ ਵੱਲੋਂ ਵੱਖਰਾ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਕੌਫੀ ਦਾ ਕੰਮ ਸ਼ੁਰੂ ਕੀਤਾ ਦੀ ਕਾਫੀ ਸ਼ੌਪੀ ਦੇ ਨਾਮ ਤੇ ਆਪਣਾ ਇੱਕ ਰੁਜ਼ਗਾਰ ਛੱਡ ਕੇ, ਜਿੱਥੇ ਪਹਿਲਾਂ ਲੋਕਾਂ ਦੇ ਵਿੱਚ ਕੰਮ ਕਰਦੇ ਸੀ ਤਾਂ ਅੱਜ ਆਪਣੇ ਕੰਮ ਦੀ ਸ਼ੁਰੂਆਤ ਕੀਤੀ, ਤਾਂ ਜਿਸ ਨੂੰ ਵਧਾਉਣ ਦੇ ਲਈ ਜਿਹੜੇ ਵੱਖਰੇ ਵੱਖਰੇ ਉਪਰਾਲੇ ਨੌਜਵਾਨ ਦੇ ਵੱਲੋਂ ਕੀਤੇ ਗਏ ਤੇ ਇਹਦੀ ਫੀਸ ਸਿਰਫ ਇੱਕ ਕੌਫੀ ਦਾ ਗਲਾਸ ਰੱਖੀ ਗਈ ਹੈ। The Punjab first daily Sangrur ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।